ਨਰ ਸੇਵਾ ਨਾਰਾਇਣ ਸੇਵਾ, ਇਸ ਮਿਸ਼ਨ ਨੂੰ ਲੈ ਕੇ ਜੋ ਚੰਦ ਪਰਦੇਸੀ ਹੈਲਪਿੰਗ ਗਰੁੱਪ ਟਰਸਟ ਦੋ ਹਜ਼ਾਰ ਬਾਈ ਦੇ ਵਿੱਚ ਬਣਾਇਆ ਗਿਆ ਸੀ, ਉਹ ਆਪ ਜੀ ਦੇ ਸਹਿਯੋਗ ਦੇ ਨਾਲ ਦੋ ਹਜ਼ਾਰ ਚੌਵੀ ਵਿੱਚ ਬੜੇ ਵਧੀਆ ਰੰਗ ਬਿਖੇਰਦਾ ਹੋਇਆ, ਜਿੱਥੇ ਸਿਲਾਈ ਸੈਂਟਰ ਵੀ ਸ਼ੁਰੂ ਕੀਤਾ ਗਿਆ, ਦਵਾਈਆਂ ਦਾ ਲੰਗਰ ਵੀ ਬੜੀ ਸਕਸੈਸ ਦੇ ਨਾਲ ਚੱਲਿਆ। ਪਰ ਅਫਸੋਸ ਕਿ ਦੋ ਹਜ਼ਾਰ ਚੌਵੀ ਦੇ ਵਿੱਚ ਅਸੀਂ ਇੱਕ ਕਲਪਨਾ ਕੀਤੀ ਸੀ, ਇੱਕ ਸੋਚ ਲੈ ਕੇ ਆਏ ਸੀ ਕਿ ਅਸੀਂ ਦੋ ਹਜ਼ਾਰ ਚੌਵੀ ਦੇ ਐਂਡ ਤੱਕ ਇੱਕ ਪਲਾਟ ਲੈ ਕੇ ਹਸਪਤਾਲ ਦੇ ਲਈ ਜਨਤਾ ਨੂੰ ਸਮਰਪਿਤ ਕਰਾਂਗੇ। ਸੋ ਅਸੀਂ ਉੱਥੇ ਬੇਸ਼ੱਕ ਪਛੜ ਗਏ ਹਾਂ, ਪਰ ਹੌਸਲੇ ਬੁਲੰਦ ਨੇ। ਆਪ ਜੀ ਦੇ ਸਹਿਯੋਗ ਦੀ ਵੱਡੀ ਜ਼ਰੂਰਤ ਹੈ। ਸੋ ਆਪਾਂ ਦੋ ਹਜ਼ਾਰ ਪੱਚੀ ਦੇ ਵਿੱਚ ਜੋ ਦੋ ਹਜ਼ਾਰ ਚੌਵੀ ਦੇ ਵਿੱਚ ਆਪਣੇ ਕੋਲੋਂ ਕਮੀਆਂ ਰਹਿ ਗਈਆਂ ਹਨ, ਉਸ ਨੂੰ ਪੂਰਾ ਕਰਨ ਦੇ ਲਈ ਦੋ ਹਜ਼ਾਰ ਪੱਚੀ ਦਾ ਸਵਾਗਤ ਕਰੀਏ। ਅੱਜ ਦੋ ਹਜ਼ਾਰ ਚੌਵੀ ਨੂੰ ਅਲਵਿਦਾ ਕਰਦੇ ਹੋਏ ਆਪਾਂ ਚੱਲਦੇ ਹਾਂ ਦੋ ਹਜ਼ਾਰ ਪੱਚੀ ਵੱਲ। ਕੱਲ ਨਵੇਂ ਸਾਲ ਲਈ ਆ ਵਧਾਈਆਂ ਫਿਰ ਦੇਵਾਂਗੇ ਤੁਹਾਨੂੰ ਤੇ ਐਡਵਾਂਸ ਵਿੱਚ ਵੀ ਅੱਜ ਵਧਾਈਆਂ। ਤੁਹਾਡੇ ਸਹਿਯੋਗ ਦੀ ਜ਼ਰੂਰਤ ਹੈ ਦੋਸਤੋ। ਬਹੁਤ ਸਾਰੀਆਂ ਲੜਕੀਆਂ ਇੱਥੋਂ ਸਿਲਾਈ ਸਿੱਖ ਕੇ ਗਈਆਂ ਨੇ, ਜੋ ਆਪ ਜੀ ਦੇ ਸਹਿਯੋਗ ਸਦਕਾ ਹੀ ਸੰਭਵ ਹੋਇਆ। ਉਹ ਲੜਕੀਆਂ ਦੁੱਖ ਦੇ ਵਿੱਚ, ਸੁੱਖ ਦੇ ਵਿੱਚ, ਪੇਕਿਆਂ ਦੇ ਵਿੱਚ, ਸਹੁਰਿਆਂ ਦੇ ਵਿੱਚ ਇੱਕ ਪਰਿਵਾਰ ਦਾ ਸਹਾਰਾ ਬਣਨਗੀਆਂ। ਰੋਜ਼ਾਨਾ ਪੰਜ ਸੱਤ ਸੌ ਅੱਠ ਸੌ ਰੁਪਏ ਦਾ ਕੰਮ ਕਰਕੇ ਉਹ ਆਪਣੇ ਘਰ ਨੂੰ, ਪਰਿਵਾਰ ਨੂੰ ਚਲਾਉਣ ਦੇ ਵਿੱਚ ਸਹਿਯੋਗ ਕਰਨਗੀਆਂ। ਇਸੇ ਤਰੀਕੇ ਗਿਆਰਾਂ ਜਨਵਰੀ ਨੂੰ ਸਾਡਾ ਨਵਾਂ ਬੈਚ ਸ਼ੁਰੂ ਹੋਣ ਜਾ ਰਿਹਾ ਹੈ ਤੇ ਅਸੀਂ ਉਸ ਦੇ ਲਈ ਜੋ ਸਾਡੇ ਕੋਲ ਇਸ ਵੀਡੀਓ ਨੂੰ ਦੇਖ ਰਹੇ ਹਨ, ਸੁਣ ਰਹੇ ਹਨ, ਭੈਣਾਂ, ਮਾਵਾਂ, ਉਹਨਾਂ ਨੂੰ ਗੁਜ਼ਾਰਿਸ਼ ਹੈ, ਅਗਰ ਉਹ ਸਿਲਾਈ ਸਿੱਖਣਾ ਚਾਹੁੰਦੇ ਹਨ ਤਾਂ ਆਉਣ ਇੱਥੇ। ਸਿਲਾਈ ਬਿਲਕੁਲ ਫ੍ਰੀ ਸਿਖਾਇਆ ਜਾਂਦਾ ਹੈ। ਕੋਈ ਮਸ਼ੀਨ ਲੈ ਕੇ ਆਉਣ ਦੀ ਲੋੜ ਨਹੀਂ, ਕੋਈ ਪੇਚਕਸ, ਇੰਚੀ ਟੇਪ ਲੈ ਕੇ ਆਉਣ ਦੀ ਲੋੜ ਨਹੀਂ, ਕੋਈ ਰੀਲਾਂ ਲੈ ਕੇ ਆਉਣ ਦੀ ਲੋੜ ਨਹੀਂ, ਸਭ ਕੁਝ ਇੱਥੇ ਫ੍ਰੀ ਹੈ। ਟ੍ਰੇਨਰ ਰੱਖੀ ਹੋਈ ਹੈ, ਬਹੁਤ ਸ਼ਾਨਦਾਰ ਢੰਗ ਨਾਲ ਸਿਲਾਈ ਸਿਖਾਈ ਜਾ ਰਹੀ ਹੈ। ਸੋ ਆਪ ਜੀ ਵੀ ਆ ਸਕਦੇ ਹੋ। ਇੱਕ ਵਾਰ ਫਿਰ ਦੋ ਹਜ਼ਾਰ ਚੌਵੀ ਨੂੰ ਅਲਵਿਦਾ ਕਰਦੇ ਹੋਏ ਆਪਾਂ ਚੱਲੀਏ ਦੋ ਹਜ਼ਾਰ ਪੱਚੀ ਦੇ ਵਿੱਚ ਤੇ ਤੁਹਾਨੂੰ ਆਉਣ ਵਾਲੇ ਸਾਲ।